ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਵੀ ਜਿਹੜੇ ਨਸ਼ੇ ਵੇਚਣ ਵਾਲੇ ਦੇ ਘਰ ਢਾਹ ਦਿੱਤੇ ਜਾਣਗੇ, ਕਾਰਵਾਈਆਂ ਹੋਣਗੀਆਂ। ਪਰ ਕਾਰਵਾਈਆਂ ਕਿੱਥੇ ਹੋ ਰਹੀਆਂ ਨੇ? ਇੱਕਾ ਦੁੱਕਾ ਘਰਾਂ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ, ਪਰ ਜੇਕਰ ਗੁਰੂਹਰਸਹਾਏ ਹਲਕੇ ਦੀ ਗੱਲ ਕਰਦੇ ਹਾਂ ਤਾਂ ਚਿੱਟਾ ਸ਼ਰੇਆਮ ਵਿਕਦਾ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਕਿਉਂਕਿ ਚਿੱਟੇ ਦੇ ਨਾਲ ਹਰ ਰੋਜ਼ ਮੌਤਾਂ ਹੋ ਰਹੀਆਂ ਨੇ। ਬਸਤੀ ਗੁਰੂ ਕਰਮ ਸਿੰਘ ਵਾਲਾ ਦੇ ਵਿੱਚ ਖੜੇ ਆ, ਕਾਲੂ ਦੀ ਲਾਸ਼ ਪਈ ਆ ਮੇਰੇ ਕੈਮਰੇ ਦੇ ਸਾਹਮਣੇ। ਇਹ ਕਾਲੂ ਦੀ ਲਾਸ਼ ਹੈ ਤੇ ਕਾਲੂ ਹਮੇਸ਼ਾ ਲਈ ਆਪਦੇ ਪਰਿਵਾਰ ਨੂੰ ਛੱਡ ਕੇ ਚਲਾ ਗਿਆ। ਪੂਰੀ ਖਬਰ ਦੇ ਨਾਲ ਤੁਸੀਂ ਜੁੜਿਆ ਰਹਿਣਾ ਹੈਗਾ। ਵੱਡੇ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਤੇ, ਵੱਡੇ ਸਵਾਲ ਖੜੇ ਹੋ ਰਹੇ ਨੇ ਨਸ਼ਾ ਵੇਚਣ ਵਾਲਿਆਂ ਤੇ, ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਨਸ਼ੇ ਦੀਆਂ ਸਰਿੰਜਾਂ ਵੇਚਣ ਵਾਲਿਆਂ ਤੇ। ਸਭ ਤੋਂ ਪੂਰੀ ਜਾਣਕਾਰੀ ਜਿਹੜੀ ਹੈਗੀ ਹੈ। ਬਾਈ, ਕੀ ਨਾਮ ਹੈ ਤੇਰਾ? ਤੇਰੇ ਕੋਲ ਰਹਿੰਦਾ ਸੀ?
ਸ਼ੁਭਮ।
ਸ਼ੁਭਮ ਜੀ, ਕੀ ਕੰਮ ਹੈ ਤੁਹਾਡਾ?
ਕੰਮ ਜੀ ਕਬਾੜ ਦਾ ਸਾਡਾ।
ਅੱਛਾ, ਤੇ ਤੁਹਾਡੇ ਨਾਲ ਸੀ?
ਇਹ ਸਾਡੇ ਕੋਲ, ਹਾਂਜੀ, ਰਹਿੰਦਾ ਸੀ ਦਾ। ਤੇ ਮੈਂ ਇਹਨੂੰ ਬੁਲਾਵਣ ਆਇਆ।
ਹਾਂ।
ਤੇ ਇਹ ਟੀਕਾ ਟੂਕਾ ਲਾ ਕੇ ਡਿੱਗਿਆ ਪਿਆ ਸੀ ਦਾ।
ਇੱਥੇ ਘਰੇ ਹੀ?
ਹਾਂਜੀ, ਉਹ ਉੱਥੇ ਡਿੱਗਿਆ ਪਿਆ ਸੀ ਮੰਜੇ ਤੇ।
ਅੱਛਾ।
ਤੇ ਮੈਂ ਇਹਨੂੰ ਲੈਣ ਆਇਆ।
ਹਾਂ।
ਤੇ ਮੈਨੂੰ ਹਾਂਜੀ, ਕੰਮ ਤੇ ਆਇਆ।
ਕੰਮ ਤੇ ਆ ਜਾ। ਹਾਂ।
ਮੈਂ ਤਾਂ ਕਿਉਂ ਕਰਕੇ ਸਵੇਰ 6 ਵਜੇ ਗਿਆ ਚਲਾ ਹਾਂ।
ਜੀ।
ਤੇ ਇਸ ਕਰਕੇ ਮੈਂ ਇਹਨੂੰ ਬੁਲਾਵਣ ਆਇਆ ਤੇ ਇਹਦੀ ਡੈਥ ਹੋ ਗਈ।
ਡੈਥ ਹੋ ਗਈ।
ਹਾਂਜੀ।
ਚਿੱਟਾ ਲਾ ਗਿਆ ਹੈ?
ਹਾਂਜੀ।
ਤੇ
ਟੀਕਾ ਟੂਕਾ ਬਾਹਰੋਂ ਕਿਤੋਂ ਲਾ ਲੂ ਗਿਆ ਹੈ।
ਟੀਕਾ ਬਾਹਰੋਂ ਲਾ ਗਿਆ।
ਹਾਂਜੀ।
ਤੇ ਮਾਪੇ ਇਹਦੇ ਕਿੱਥੇ ਰਹਿੰਦੇ ਆ?
ਇਹਦੇ ਮਾਪੇ ਰਹਿੰਦੇ ਨੇ ਫਿਰੋਜ਼ਪੁਰ ਜੀ।
ਫਿਰੋਜ਼ਪੁਰ ਰਹਿੰਦੇ ਆ।
ਹਾਂਜੀ।
ਆ ਰਹੇ ਉਹ ਵੀ?
ਆ ਰਹੇ ਜੀ।
ਤੇ ਕਿੰਨੇ ਸਮੇਂ ਤੋਂ ਤੇਰੇ ਨਾਲ ਕੰਮ ਕਰ ਰਿਹਾ?
ਮੇਰੇ ਕੋਲੇ ਮਹੀਨਾ ਡੇਢ ਮਹੀਨਾ ਹੀ ਹੋਇਆ ਇਹਨੂੰ।
ਮਹੀਨਾ ਡੇਢ ਮਹੀਨਾ।
ਹਾਂਜੀ।
ਤੈਨੂੰ ਪਤਾ ਨਹੀਂ ਸੀ ਵੀ ਇਹ ਚਿੱਟੇ ਦਾ ਸੇਵਨ ਕਰਦਾ, ਨਸ਼ਾ ਵਰਤ ਰਿਹਾ?
ਉਹ ਸਾਰਿਆਂ ਨੂੰ ਇਹਦੇ ਘਰਦਿਆਂ ਨੂੰ ਹੀ ਪਤਾ ਜੀ।
ਘਰਦੇ ਨਹੀਂ ਪਤਾ?
ਹਾਂਜੀ।
ਅੱਛਾ।
ਇਸ ਕਰਕੇ।
ਤੇ ਇੱਥੇ ਕਿੰਨੀ ਤਨਖਾਹ ਲੈ ਰਹੇ ਸੀ ਤੇਰੇ ਕੋਲ?
ਤਨਖਾਹ ਨਹੀਂ, ਖਰਚਾ ਪਾਣੀ ਲੈਂਦੇ, ਜਿਵੇਂ 200 ਦਿੱਤਾ, 250 ਦੇ ਦਿੱਤਾ।
ਡੇਲੀ ਦਾ?
ਇਸ ਤਰ੍ਹਾਂ ਹੀ।
ਅੱਛਾ।
ਹਾਂਜੀ।
ਤੇ ਡੇਲੀ ਲਾ ਰਿਹਾ ਸੀ?
ਹਾਂ, ਲਾਂਦੇ ਡੇਲੀ ਨੇ।
ਤੇ ਡੇਲੀ ਲਾਉਂਦੇ, ਜਿੱਦਾਂ ਤੁਸੀਂ ਸਿਰਿੰਜ ਦੀ ਗੱਲ ਕਰਦੇ ਆ, ਟੀਕਾ ਲਾ ਕੇ ਆਇਆ ਹੈਗਾ, ਇਹ ਸਰਿੰਜਾਂ ਆਮ ਮਿਲ ਜਾਂਦੀਆਂ?
ਉਹ ਮਿਲਦੀਆਂ ਹੀ ਕੀ ਨਾਲੇ ਦੇ, ਇਹ ਪੁਰਾਣੀਆਂ ਦੇ ਕੇ ਆਉਂਦੇ, ਨਵੀਆਂ ਲੈ ਕੇ ਆਉਂਦੇ ਨੇ।
ਕਿੱਥੋਂ?
ਹਸਪੀਟਲੋਂ।
ਕਿਹੜੇ ਹਸਪੀਟਲ?
ਮੇਰੇ ਹਿਸਾਬ 'ਚ ਕਿੱਥੋਂ ਲੈ ਕੇ ਆਉਂਦੇ? ਥਾਣੇ ਸਾਹਮਣੇ।
ਥਾਣੇ ਸਾਹਮਣੇ?
ਹਾਂਜੀ, ਸਰਕਾਰੀ।
ਸ਼ਰੇਆਮ ਮਿਲਦੀ ਆ?
ਮਿਲਦੀਆਂ ਹੀ।
ਤੇ ਉਹਦੇ ਲਾਉਣ ਨਾਲ ਹੀ ਹੋਇਆ?
ਹਾਂਜੀ।
ਹੋਰ ਲੋਕ ਵੀ ਇੱਥੇ ਹੈਗੇ ਆ, ਜਿਵੇਂ ਬਾਈ ਹੋਰੀ ਦੱਸ ਰਹੇ ਹੈਗੇ ਆ ਵੀ ਚਿੱਟਾ ਜਿਹੜਾ ਵਿਕ ਰਿਹਾ ਹੈਗਾ। ਬਾਈ, ਹੈਗਾ ਚਿੱਟਾ ਵਿਕਦਾ ਹੈ?
ਵਿਕਦਾ ਜੀ, ਵਿਕਦਾ।
ਹਾਂਜੀ।
ਵਿਕਦਾ ਜੀ, ਸ਼ਰੇਆਮ, ਸ਼ਰੇਆਮ।
ਹੋਰ ਮੁੰਡੇ ਵੀ ਲੱਗੇ ਹੋਏ ਆ?
ਹਾਂਜੀ, ਬਹੁਤ। ਬਸਤੀ ਦੇ ਬੜੇ ਮੁੰਡੇ ਮਰ ਚੁੱਕੇ ਨੇ ਨਸ਼ਾ ਕਰ ਕਰਕੇ।
ਅੱਛਾ, ਮਰ ਚੁੱਕੇ ਆ।
ਹਾਂਜੀ।
ਇਹ ਬਾਈ ਕਹਿ ਰਿਹਾ ਸਿਰਿੰਜ ਆਮ ਮਿਲ ਜਾਂਦੀ ਆ।
ਇਹਨਾਂ ਨੂੰ ਪਤਾ ਵੀ ਮਿਲ ਜਾਂਦੀ, ਇਹਨਾਂ ਨੂੰ ਪਤਾ ਹੀ, ਇਹਨਾਂ ਨਾਲ ਰਹਿੰਦਾ।
ਅੱਛਾ, ਸਿਰਿੰਜ ਵੀ ਕਹਿੰਦੇ ਆਮ ਮਿਲ ਜਾਂਦੀ ਹੈਗੀ ਆ ਤੇ ਕਾਲੂ ਸਿਰਿੰਜ ਲਾ ਕੇ, ਟੀਕਾ ਲਗਾ ਕੇ ਆਉਂਦਾ ਹੈ ਇਸ ਘਰ ਦੇ ਵਿੱਚ। ਇਸ ਘਰ ਦੇ ਵਿੱਚ ਬਾਈ ਦਾ ਘਰ ਹੈਗਾ, ਕਬਾੜ ਦਾ ਕੰਮ ਹੈ ਤੇ ਇਹਨਾਂ ਕੋਲ ਕੰਮ ਕਰਦਾ ਸੀ ਤੇ ਕਹਿੰਦਾ ਮੈਂ ਜਦੋਂ ਕੰਮ ਲਈ ਲੈ ਕੇ ਆਇਆ ਹੈਗਾ ਤਾਂ ਸਾਹਮਣੇ ਡਿੱਗਿਆ ਹੋਇਆ ਕਾਲੂ ਪਿਆ ਸੀ।
ਹੁਣ ਸਵਾਲ ਇੱਥੇ ਖੜਾ, ਪੂਰੀ ਬਸਤੀ ਦੇ ਲੋਕ ਹੈਗੇ ਆ, ਗੱਲਬਾਤ ਕਰਨੀ ਅੱਜ ਲੋਕਾਂ ਨਾਲ ਖੁੱਲ੍ਹ ਕੇ ਇਸ ਵੀਡੀਓ ਦੇ ਮਾਧਿਅਮ ਜਰੀਏ, ਕਿੰਨਾ ਕੁ ਨਸ਼ਾ ਬਸਤੀ ਦੇ ਵਿੱਚ ਹੈਗਾ। ਮਾਤਾ ਭੈਣਾਂ ਖੜੀਆਂ ਨੇ, ਇਹ ਗੱਲ ਸਹੀ ਦੱਸਣਗੀਆਂ। ਮਾਤਾ, ਹੈਗਾ ਚਿੱਟਾ ਵਿਕਦਾ ਇੱਥੇ ਨਸ਼ਾ? ਹਾਂਜੀ।
ਵਿਕਦਾ।
ਕਿੰਨੇ ਕੁ ਮੁੰਡੇ ਲੱਗੇ ਹੋਏ ਆ?
ਵਾਧੂ ਵਿਕੀ ਜਾਂਦੇ ਨੇ।
ਵਾਧੂ ਵਿਕੀ ਜਾਂਦਾ। ਤੇ ਇਹ ਚਿੱਟਾ ਵਰਤਦੇ ਕਿਵੇਂ ਆ, ਕਿਹਦੇ ਨਾਲ ਸੇਵਨ ਕਰਦੇ ਆ?
ਜੀ, ਆਪਾਂ ਨੂੰ ਤਾਂ ਪਤਾ ਨਹੀਂ ਕਿਵੇਂ ਵਰਤਦੇ ਨੇ, ਕਿਵੇਂ ਨਹੀਂ ਵਰਤਦੇ।
ਵਰਤਦੇ ਆ ਉਹਨੇ।
ਹਾਂਜੀ।
ਸੁਣਿਆ ਵੀ ਲਾਉਂਦੇ ਨੇ ਬੱਚੇ, ਵੀ ਕਿਵੇਂ ਲਾਉਂਦੇ ਨੇ, ਸਾਨੂੰ ਨਹੀਂ ਇਸ ਗੱਲ ਦਾ।
ਅੱਛਾ, ਇਸ ਗੱਲ ਦਾ ਨਹੀਂ ਪਤਾ। ਹਾਂ, ਹੋਰ ਨੌਜਵਾਨ ਵੀ ਇੱਥੇ ਖੜੇ ਹੈਗੇ ਆ, ਗੱਲਬਾਤ ਇਹਨਾਂ ਨੌਜਵਾਨਾਂ ਕੋਲ ਜਾਣ ਲੈਣੀ ਹੈਗੀ ਆ। ਵੀਰੇ, ਕੀ ਨਾਮ ਹੈ ਤੇਰਾ?
ਥੋਮਸ ਵੀਰੇ।
ਹਾਂਜੀ?
ਥੋਮਸ।
ਥੋਮਸ।
ਹਾਂਜੀ ਸਰ।
ਥੋਮਸ ਜੀ, ਕਾਲੂ ਚਲਾ ਗਿਆ, ਮਾਪੇ ਖਾਈ ਜਾਂ ਫਿਰੋਜ਼ਪੁਰ ਰਹਿੰਦੇ ਹੈਗੇ ਆ।
ਜੀ ਸਰ।
ਇੱਥੋਂ ਦੇ ਬੱਚੇ ਵੀ ਇਹ ਤੇ ਚਲੋ ਇੱਥੇ ਆ ਕੇ ਰਹਿ ਰਹੇ ਹੈਗਾ ਸੀ, ਇਹ ਕਹਿ ਰਹੇ ਇਹਨਾਂ ਦੇ ਪਰਿਵਾਰ ਨੂੰ ਵੀ ਪਤਾ ਹੈਗਾ ਸੀ, ਜਿਵੇਂ ਬਾਈ ਹੋਰੀ ਕਹਿ ਰਹੇ ਹੈਗੇ ਆ ਵੀ ਚਿੱਟਾ ਵੀ ਆਮ ਵਿਕ ਰਿਹਾ ਹੈਗਾ, ਜੇ ਦੁਕਾਨਦਾਰ ਸਿਰਿੰਜ ਵੇਚ ਰਿਹਾ ਜਾਂ ਕੌਣ ਸਿਰਿੰਜ ਵੇਚ ਰਿਹਾ ਹੈਗਾ, ਇਹ ਵੀ ਇੱਕ ਵੱਡਾ ਸਵਾਲ ਹੈਗਾ। ਜੇਕਰ ਇਹ ਹਾਲਾਤ ਐਵੇਂ ਚੱਲਦੇ ਰਹੇ ਕਿ ਬੱਚੇ ਮਾਪਿਆਂ ਦੇ ਪੁੱਤ ਇਦਾਂ ਲਾਸ਼ਾਂ ਉੱਠਦੀਆਂ ਰਹਿਣਗੇ, ਇਸ ਬਸਤੀ 'ਚ ਐਵੇਂ ਲੋਕ ਜਾਂਦੇ ਰਹਿਣਗੇ?
ਮਾੜਾ ਹੈ, ਆਪਾਂ ਤਾਂ ਸੁਣਨੇ ਪਏ ਆ, ਆਪਾਂ ਕਹਿੰਦੇ ਪਏ ਹਾਂ, ਪਰ ਬਹੁਤ ਮਾੜਾ ਹੋ ਰਿਹਾ। ਠੀਕ ਹੈ, ਆਪਾਂ ਇਹ ਸੁਧਾਰ ਕੀਤਾ ਜਾਵੇ ਇਸ ਬਸਤੀ ਦਾ। ਪਾਣੀ ਇੰਨਾ ਸਾਡੇ ਬਸਤੀ ਵਿੱਚ ਖੜਾ ਹੈ ਵੀ ਇੱਕ ਬੱਚੇ ਰਾਤੀ ਇਹ ਤਾਂ ਖੁਦ ਮੈਨੂੰ ਮਿਲਿਆ, ਮੈਂ ਇਹਨਾਂ ਨਾਲ ਸਾਰੇ ਮੁੰਡੇ ਫਿਰਦੇ ਸੀ ਇਕੱਠੇ ਸੁਬਾਹ, ਇਹ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਇਹਨਾਂ ਨਾਲ। ਤੇ ਸੁਬਾਹ ਆ ਕੇ ਮੈਂ ਤਾਂ ਸੁਣਿਆ ਹੀ ਅਜੇ। ਮੈਂ ਕਿਹਾ ਬੜੀ ਦੁੱਖ ਵਾਲੀ ਗੱਲ ਹੋਈ ਯਾਰ। ਮੈਂ ਕਿਹਾ ਮੈਂ ਇਹਨਾਂ ਨਾਲ ਰਹਿੰਦਾ ਸੀ, ਮੈਂ ਕਿਹਾ ਜਵਾਕਾਂ ਨਾਲ। ਇਹਨਾਂ ਦਾ ਮੰਮਾ ਡੈਡੀ ਵੀ ਵਿਚਾਰੇ ਕਬਾੜ ਦਾ ਕੰਮ ਕਰਦੇ ਨੇ ਵਿਚਾਰੇ, ਤੇ ਦੋਵੇਂ ਭਰਾ ਰਹਿੰਦੇ ਨੇ, ਕਾਹ ਖੜਾ ਹੋ ਜਾਂਦਾ ਵੱਡਾ ਬੇਲੀ, ਇਹ ਘਰੇ ਇਕੱਲਾ ਹੀ ਰਹਿੰਦਾ ਹੈ।
ਅੱਛਾ।
ਇਹ ਸੁਬਾਹ ਦੁਕਾਨ ਤੇ ਚਲੇ ਜਾਂਦੇ, ਦੁਕਾਨ ਹੈਗੀ ਹੈ ਆਪਣੇ ਬਰਕਤ ਦੀ ਦੁਕਾਨ ਕੋਲ, ਉੱਥੇ ਕਬਾੜ ਦਾ ਕੰਮ ਕਰਦੇ ਆ। ਬਸ ਉਹ ਇਹੀ ਗੱਲ ਹੈ ਸਰ, ਸਾਡੇ ਅੱਗੇ ਬੇਨਤੀ ਹੈ ਸਭ ਕਿ ਖਤਮ ਕੀਤਾ ਜਾਵੇ।
ਬਿਲਕੁਲ ਜੀ, ਆ ਦੇਖ ਸਕਦੇ ਹੋ ਨੌਜਵਾਨ ਜਿਹੜੀਆਂ ਬੇਨਤੀਆਂ ਕਰ ਰਹੇ ਆ। ਇੱਕ ਕੋੜ ਚਿੱਟੇ ਦਾ ਹੈ ਇਸ ਬਸਤੀ ਦੇ ਵਿੱਚ, ਇੱਕ ਕੋੜ ਗੰਦੇ ਪਾਣੀ ਦਾ। ਹੁਣ ਵੀ ਅਸੀਂ ਟੱਪ ਕੇ ਆਏ ਆ ਤਾਂ ਗੋਡੇ ਗੋਡੇ ਪਾਣੀ ਬਾਜ਼ਾਰਾਂ ਦੇ ਖੜਾ ਹੈ, ਲੋਕ ਜਾਣ ਤਾਂ ਜਾਣ ਕਿੱਥੇ ਤੇ ਦਿੱਕਤ ਤੇ ਸਾਹਮਣਾ ਕਿਉਂ ਕਰਨਾ ਪੈ ਰਿਹਾ, ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਰਿਹਾ। ਸਵਾਲ ਇਹ ਖੜਾ ਹੋ ਰਿਹਾ ਕਿ GURUHARSAHAI ਦੇ ਵਿੱਚ ਅਸੀਂ ਗੱਲ ਤੁਹਾਡੇ ਤੋਂ ਪੁੱਛਦੇ ਹੈਗੇ, ਚਿੱਟਾ ਸ਼ਰੇਆਮ ਮਿਲਦਾ ਕੀ GURUHARSAHAI ਦੇ ਵਿੱਚ ਜਿੱਬ ਵਾਲੀ ਗੋਲੀਆਂ ਪਿਛਲੇ ਦਿਨ ਚੋਰੀ ਹੋਈਆਂ, ਕਿ GURUHARSAHAI ਦੇ ਵਿੱਚ ਜਿੱਬ ਵਾਲੀਆਂ ਗੋਲੀਆਂ ਚੋਰੀ ਹੋ ਜਾਂਦੀਆਂ ਨੇ? ਇਹ ਇੱਕ ਵੱਡਾ ਸਵਾਲ ਨਹੀਂ ਹੈਗਾ? ਇਸ ਦਾ ਮਤਲਬ ਲੋਕ ਕਿੰਨਾ ਸੇਵਨ ਕਰ ਰਹੇ ਆ। ਕਿ GURUHARSAHAI ਦੇ ਵਿੱਚ ਚਿੱਟਾ ਵਰਤਣ ਦੇ ਲਈ ਸਿਰਿੰਜ ਆਖਰ ਕਿੱਥੋਂ ਆਉਂਦੀ ਹੈਗੀ, ਇਹ ਵੀ ਇੱਕ ਵੱਡਾ ਸਵਾਲ ਖੜਾ ਹੈਗਾ। ਜੇਕਰ ਇਹ ਸਮੱਗਰੀ ਸ਼ਰੇਆਮ ਮਿਲ ਰਹੀ ਹੈਗੀ ਹੈ ਤਾਂ ਲੋਕ ਚਿੱਟੇ ਦਾ ਸੇਵਨ ਕਰਨਗੇ। ਨਸ਼ਿਆਂ ਵਿਰੁੱਧ ਯੁੱਧ ਕਹਿ ਲਓ, ਜੋ ਮਰਜ਼ੀ ਕਹਿ ਲਓ, ਇੱਥੇ ਯੁੱਧ ਨਸ਼ਿਆਂ ਵਿਰੁੱਧ ਦਿਖਾਈ ਨਹੀਂ ਦੇ ਰਿਹਾ ਹੈਗਾ। ਅਸੀਂ ਸਾਰਾ ਜਿਹੜਾ ਤੁਹਾਡੇ ਤੇ ਇਹ ਗੱਲ ਛੱਡ ਦਿੰਦੇ ਹੈਗੇ ਆ, ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡ ਦਿੱਤਾ ਹੈਗਾ। GURUHARSAHAI ਦੇ ਵਿੱਚ ਸਿਰਿੰਜ ਇਹ ਕਹਿੰਦੇ ਲੈ ਕੇ ਆਇਆ, ਸਿਰਿੰਜ ਲਾ ਕੇ ਆਇਆ, ਕਿਸ ਦੁਕਾਨਦਾਰ ਨੇ ਸਿਰਿੰਜ ਦਿੱਤੀ, ਕਿਸ ਬੰਦੇ ਨੇ ਸਿਰਿੰਜ ਦਿੱਤੀ, ਇੱਕ ਵੱਡਾ ਸਵਾਲ ਖੜਾ ਹੁੰਦਾ ਹੈ। ਕਾਲੂ ਵਰਗਾ ਇੱਕ ਨਹੀਂ, ਕਾਲੂ ਵਰਗੇ ਮਾਪਿਆਂ ਦੇ ਕਈ ਪੁੱਤ ਇਸੇ ਬਸਤੀ ਦੇ ਵਿੱਚ ਅਸੀਂ ਕਈ ਖਬਰਾਂ ਕਰ ਚੁੱਕੇ ਹੈਗੇ ਆ। ਇਸ ਬਸਤੀ ਦੇ ਕਈ ਨੌਜਵਾਨ ਚਿੱਟਾ ਵਰਤਣ ਦੇ ਨਾਲ, ਇਸ ਬਸਤੀ ਦੇ ਕਈ ਨੌਜਵਾਨ ਨਸ਼ਾ ਵਰਤਣ ਦੇ ਨਾਲ, ਕਈ ਨੌਜਵਾਨ ਸਿਰਿੰਜ ਲਗਾਉਣ ਦੇ ਨਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਇਸ ਸੰਸਾਰ ਨੂੰ ਛੱਡ ਕੇ ਚਲੇ ਗਏ ਨੇ, ਮਾਪਿਆਂ ਨੂੰ ਕੁਰਲਾਉਂਦੇ ਛੱਡ ਕੇ ਚਲੇ ਗਏ ਨੇ। ਪਿੱਛੇ ਦਿਨੀਂ ਇੱਕ ਮੁੰਡਾ ਮਰਿਆ ਸੀ, ਦੋਨੋਂ ਭਰਾ ਚਿੱਟੇ ਦੇ ਨਾਲ ਚਲੇ ਗਏ, ਉਹਦਾ ਬਾਪ ਆਚਾ ਨਾਲ ਦੀ ਗਲੀ ਦੇ ਵਿੱਚ, ਉਹ ਮਾਪੇ ਰੋ ਰੋ ਕੇ ਮਾੜੇ ਹਾਲ ਹੈਗੇ ਆ। ਪਰ ਚਿੱਟਾ ਵੇਚਣ ਵਾਲਿਆਂ ਨੂੰ, ਚਿੱਟੇ ਦੀਆਂ ਸਰਿੰਜਾਂ ਵੇਚਣ ਵਾਲਿਆਂ ਨੂੰ ਕੀ ਸ਼ਰਮ ਨਹੀਂ ਆਉਂਦੀ? ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਸਿਸਟਮ ਨੂੰ। ਕੀ ਨਸ਼ਿਆਂ ਵਿਰੁੱਧ ਯੁੱਧ ਦੀ ਗੱਲ ਹੁੰਦੀ ਹੈ ਤੇ ਇੱਥੇ ਨਸ਼ਿਆਂ ਵਿਰੁੱਧ ਯੁੱਧ ਨਹੀਂ, ਇੱਥੇ ਨਸ਼ਿਆਂ ਵਿਰੁੱਧ, ਨਸ਼ਿਆਂ ਦੇ ਹੱਕ ਦੇ ਵਿੱਚ ਇੱਕ ਦਰਿਆ ਚੱਲ ਰਿਹਾ ਗੰਦੇ ਪਾਣੀ ਦਾ ਇਸ ਬਸਤੀ ਦੇ ਵਿੱਚ, ਤੇ ਇੱਕ ਨਸ਼ਿਆਂ ਦਾ ਦਰਿਆ ਇਸ ਬਸਤੀ ਦੇ ਵਿੱਚ ਚੱਲ ਰਿਹਾ ਹੈਗਾ। ਕਦੋਂ ਤੱਕ ਇਹਨਾਂ ਪਰਿਵਾਰਾਂ ਦੀ ਸਾਰ ਲਈ ਜਾਊਗੀ? ਕਦੋਂ ਤੱਕ ਇਹਨਾਂ ਪਰਿਵਾਰਾਂ ਨੂੰ ਜਾਗਰੂਕ ਕੀਤਾ ਜਾਊਗਾ? ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਲਹਾਲ ਕਾਲੂ ਵਰਗਾ ਨੌਜਵਾਨ ਚਿੱਟੇ ਦੀ ਸਿਰਿੰਜ ਲਗਾਉਣ ਨਾਲ ਇੱਕ ਵਾਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ।
ਕੀ ਕਹਿ ਰਿਹਾ ਹੈਗਾ, ਸਿਰਿੰਜ ਕਿੱਥੋਂ ਮਿਲਦੀ?
ਇਹ ਥਾਣੇ ਦੇ ਸਾਹਮਣੇ ਉਹ ਅਖਬਾਰ ਵਾਲੀ ਦੁਕਾਨ ਦੇ ਮਗਰ ਆਫਿਸ ਖੁੱਲ੍ਹਿਆ ਸਰਕਾਰੀ।
ਅੱਛਾ।
ਉੱਥੋਂ ਲੈ ਕੇ ਆਉਂਦਾ ਹੁੰਦਾ ਸੀ।
ਇਹ ਕੀ ਲੈ ਕੇ ਆਉਂਦੇ ਸੀ?
ਇਹ ਉੱਥੋਂ ਸਰਿੰਜਾਂ ਲੈ ਕੇ ਆਉਂਦਾ ਹੁੰਦਾ ਸੀ।
ਇਹ ਕਿੰਨੀਆਂ ਮਿਲਦੀਆਂ ਸੀ ਇਹਨੂੰ ਡੇਲੀ?
ਇਹ ਨਾ ਕਬਾੜ ਚੋਂ ਕੱਢ ਲੈਂਦਾ ਸੀ ਜੂਠੀਆਂ।
ਅੱਛਾ।
ਤੇ ਉਹ ਮੋੜ ਆਉਂਦਾ ਸੀ ਉਹਨਾਂ ਨੂੰ।
ਅੱਛਾ।
ਤੇ ਉੱਥੋਂ ਨਵੀਆਂ ਲੈ ਆਉਂਦਾ ਹੁੰਦਾ ਸੀ।
ਕਬਾੜ ਦੇ ਵਿੱਚ?
ਹਾਂ।
ਉਹ ਪੁਰਾਣੀਆਂ ਰੱਖ ਲੈਂਦੇ, ਨਵੀਆਂ ਦੇ ਦਿੰਦੇ ਸੀ। ਤੇ ਉਹ ਤਾਂ ਕੋਈ ਹੋਰ ਹੋਣਗੀਆਂ।
ਨਹੀਂ ਨਹੀਂ, ਜਿਹੜੀਆਂ ਉੱਥੋਂ ਲੈ ਕੇ ਆਉਂਦੇ ਨੇ ਨਾ, ਹਾਂ, ਉਹਦੇ ਨਾਲ ਦੀਆਂ ਸੇਮ ਕੱਢ ਲੈਂਦਾ ਸੀ ਕਬਾੜ ਚੋਂ ਵੀ, ਉਹੀ ਮਾਰਕੇ ਦੀਆਂ।
ਅੱਛਾ।
ਤੇ ਕਰਕੇ ਇਕੱਠਿਆਂ ਦੇ ਆਉਂਦਾ ਹੁੰਦਾ ਸੀ।
ਤੇ ਉੱਥੋਂ ਹੋਰ ਲੈ ਆਉਂਦਾ ਸੀ?
ਹਾਂਜੀ।
ਤੇ ਚਿੱਟਾ ਕਿੱਥੋਂ ਲੈਂਦਾ ਸੀ?
ਚਿੱਟੇ ਦਾ ਨਹੀਂ ਪਤਾ, ਇਹ ਤਾਂ ਇਹਨਾਂ ਨਾਲ ਹੀ ਰਹਿੰਦਾ ਹੁੰਦਾ ਸੀ ਵੀ ਇਹਨਾਂ ਦੇ ਜਾਂਦਾ ਸਾਰਾ ਦਿਨ।
ਜਿਵੇਂ ਅਸੀਂ 200 ਰੁਪਈਆ ਦੇ ਦਿੱਤਾ, ਕੀ ਪਤਾ ਕਿੱਥੋਂ ਲੈ ਕੇ ਆਇਆ, ਕਿੱਥੋਂ ਲਾ ਕੇ ਆਉਂਦਾ।
ਜਿਹੜਾ ਮੁੰਡਾ ਮਿਲਿਆ, ਉਹਦੇ ਨਾਲ ਟੁਰ ਜਾਣਾ।
ਲਾ ਲੂ ਕੇ ਤੇ ਇਹਦੇ ਘਰਦਿਆਂ ਨੇ ਫੋਨ ਕੀਤਾ, ਲੈ ਜਾਓ, 3-4 ਦਿਨ ਹੋ ਗਏ, ਉਹ ਨਹੀਂ ਆਂਦੇ ਸੀ। ਤੇ ਅੱਜ ਫੋਨ ਜਦੋਂ ਮਰ ਗਿਆ ਤੇ ਹੁਣ ਫੋਨ ਕੀਤਾ ਤੇ ਹੁਣ ਲੱਗੀ ਆਂਦੀ ਏ।
ਵੀ ਇਹਦਾ ਜਿਹੜਾ ਅਸਲੀ ਪਿਓ ਸੀ, ਉਹ ਤਾਂ ਨਹੀਂ ਹੈਗਾ, ਉਹਦੀ ਡੈਥ ਹੋ ਗਈ ਏ।
ਅੱਛਾ।
ਤੇ ਉਹ ਇਹਦੀ ਮੰਮੀ ਨੂੰ ਇਹ ਆਂਦਾ ਪਿਆ ਵੀ 3 ਦਿਨ ਹੋ ਗਏ ਫੋਨ ਕਰਨੇ ਪਏ ਆ, ਵੀ ਉਹ ਆਂਦੀ ਸੀ ਲੈ ਜਾਂਗੇ।
ਲੈ ਜਾਓ।
ਅੱਛਾ, ਜਿਹੜੀ ਸਿਰਿੰਜ ਦੀ ਗੱਲ ਕਰਦੇ, ਉੱਥੇ ਸ਼ਰੇਆਮ ਮਿਲ ਜਾਂਦੀ?
ਹਾਂਜੀ, ਉਹ ਉਵੇਂ ਆਫਿਸ ਖੁੱਲ੍ਹਾ ਆ।
ਅੱਛਾ।
ਉੱਥੇ ਵੈਸੇ ਵੀ ਪਤਾ ਲੱਗ ਜਾਂਦਾ, ਪੰਨੇ ਡਿੱਗੇ ਪਏ ਟੀਕਿਆਂ ਦੇ।
ਅੱਛਾ, ਕੋਈ ਵੀ ਜਾ ਕੇ ਲੈ ਸਕਦਾ?
ਹਾਂ, ਨਾਂ ਲਿਖ ਲੈਂਦੇ ਨੇ ਮੁੰਡੇ ਦਾ ਤੇ ਵੀ ਕਿੱਥੋਂ ਦਾ ਹੈਗਾ ਤੂੰ।
ਪ੍ਰੂਫ ਮੰਗਦੇ ਸਰ।
ਹਾਂ, ਬਿਲਕੁਲ ਜੀ, ਸ਼ਰੇਆਮ ਮਿਲਦੀ ਹੈ ਤੇ ਕਬਾੜ ਦੇ ਵਿੱਚੋਂ ਸਰਿੰਜਾਂ ਇਕੱਠੀਆਂ ਕਰਕੇ ਸਰਿੰਜਾਂ ਦੇ ਕੇ ਹੋਰ ਸਰਿੰਜਾਂ ਲਿਆਉਣ ਦੇ ਕਾਰਨ ਹੀ ਕਾਲੂ ਦੀ ਜਿਹੜੀ ਹੈ ਸਿਰਿੰਜ ਲੱਗਣ ਦੇ ਨਾਲ ਮੌਤ ਹੋਈ ਹੈ।
ਰੇਖਾ।
ਕੀ ਸੀ ਤੁਹਾਡਾ?
ਇਹ ਮੇਰਾ ਬੇਟਾ ਸੀ ਛੋਟਾ ਜੀ।
ਅੱਛਾ।
ਹਾਂਜੀ, ਬਸ ਇੱਥੇ ਆਇਆ, ਦੋ ਤਿੰਨਾਂ ਦਿਨਾਂ ਬਾਅਦ ਉਹ ਚਲਿਆ ਜਾਂਦਾ, ਦੋ ਤਿੰਨਾਂ ਦਿਨਾਂ ਬਾਅਦ ਉਹ ਆ ਜਾਂਦਾ। ਆਂਦਾ ਚੱਲ ਘਰ ਹੋਏਗਾ ਮਾਤਾ, ਉੱਥੇ ਜੋ ਟੀਕਿਆਂ ਵਾਲੇ ਭਾਰ ਸਾਰੇ ਗੰਦ ਮਾਰੀ ਜਾਂਦੇ, ਮੈਂ ਉੱਥੇ ਰਹਿਣਾ। ਬਸ ਆਹ ਗੱਲ ਹੋਈ ਮੇਰੇ ਨਾਲ। ਰਾਤੀ ਵੀ ਗੱਲ ਕੀਤੀ, ਪਰਸੋਂ ਵੀ ਗੱਲ ਕੀਤੀ, ਰਾਤੀ 8 ਵਜੇ ਗੱਲ ਕੀਤੀ, 9 ਵਜੇ ਵੀ ਗੱਲ ਕੀਤੀ, 11 ਵਜੇ ਵੀ ਗੱਲ ਕੀਤੀ। ਤੁਸੀਂ ਆਂਦੇ ਪਏ? ਮੈਂ ਕਿਹਾ ਹਾਂਜੀ ਆਣੇ ਪਏ ਤੇਰੇ ਡੈਡੀ ਤੇ ਮੈਂ। ਹੁਣ ਇੱਧਰ ਵੇਖ ਲਓ, ਨਸ਼ਾ ਕਦੋਂ ਬੰਦ ਹੋਇਆ? ਕਿੰਨਾਂ ਦੇ ਪੁੱਤਰ ਗੱਭਰੂ ਟੁਰ ਜਾਣ।
ਤੇ ਇੱਥੇ ਵਿਕਦਾ ਨਸ਼ਾ?
ਹਾਂਜੀ, ਇੱਥੇ ਸਾਰੇ ਨਸ਼ਾ ਹੀ ਵੇਚਦਾ ਹੈ, ਸਾਰੇ ਵੇਚਦਾ ਹੈ। ਕੋਠੀਆਂ ਤੁਸੀਂ ਜਾ ਕੇ ਸਰ ਵੇਖ ਲਓ, ਸਾਡਾ ਅਸੀਂ ਘਰਾਂ ਦਾ ਕੰਮ ਕਰ ਕਰਕੇ ਘਰਾਂ ਦੇ ਕੰਮ ਕਰਕੇ ਪੋਚੇ ਲਾ ਲਾ ਕੇ ਘਰ ਬਣਾ, ਸਾਰੀ ਸਾਡੀ ਇੱਟ ਲੋਕਾਂ ਦੇ ਘਰਾਂ 'ਚ ਪਈ ਹੋਈ, ਸਾਰੀਆਂ ਚੀਜ਼ਾਂ ਸਾਡੀਆਂ ਪਈਆਂ ਹੋਈਆਂ। 200-200 'ਚ ਵੇਚੀਆਂ ਮੇਰੇ ਵੱਡੇ ਮੁੰਡੇ ਨੇ। ਸਾਡਾ ਸਾਰਾ ਉਹ ਵੀ ਲਾਉਂਦਾ ਸੀ, ਉਹਨੂੰ ਸੈਂਟਰੋਂ ਤਾਂ ਠੀਕ ਏ। ਹਾਂਜੀ, ਉਹਦੇ ਬੱਚੇ, ਐਡਾ ਕੁ ਮੁੰਡਾ, ਐਡੀ ਕੁ ਕੁੜੀ ਏ। ਕੀ ਕਰੀਏ, ਸਾਰੇ ਬੱਚੇ ਨਸ਼ਿਆਂ ਨਾਲ ਮਾਰਦੇ ਪਏ ਸਰ। ਮਿੰਨਤ ਏ ਤੁਹਾਡੇ ਅੱਗੇ, ਵੇਖੋ ਕੀ ਹਾਲ ਬਣ ਗਿਆ, ਮੇਰਾ ਟੱਬਰ ਰੁਲ ਗਿਆ ਈ। ਨਸ਼ਾ ਬੰਦ ਕਰਾਓ ਸਰ, ਨਸ਼ਾ ਬੰਦ ਕਰਾਓ ਤੁਸੀਂ।
ਇੱਥੇ ਵੇਚਦੇ ਆ, ਆਸੇ-ਪਾਸੇ ਕਿੱਥੋਂ ਲੈਂਦੇ ਆ?
ਸਾਰਾ ਮਹੱਲਾ ਹੀ ਵੇਚਦਾ ਹੈ, ਸਾਰੇ ਵੇਚਦੇ ਤੇ ਬੱਚੇ ਜ਼ਿੰਦਗੀ ਖਰਾਬ ਹੁੰਦੀ ਸਰ, ਤੁਸੀਂ ਆਪ ਸੋਚੋ।
ਹਾਕਮ ਹੈ ਜੀ।
ਹਾਕਮ ਜੀ, ਕੀ ਰਿਸ਼ਤੇਦਾਰੀ ਹੈ ਕਾਲੂ ਨਾਲ?
ਇਹ ਮੁੰਡਾ ਮੇਰਾ।
ਅੱਛਾ, ਤੇ ਕੀ ਹੋਇਆ ਅੱਜ?
ਇਹ ਸਾਨੂੰ ਫੋਨ ਆਇਆ ਵੀ ਪਤਾ ਨਹੀਂ ਹੁਣ ਇਹਨੇ ਟੀਕਾ ਲਾਇਆ, ਕੀ ਕੀਤਾ ਹੈ। ਰਾਤ ਗੱਲ ਵੀ ਹੋਈ ਇਹਦੇ ਨਾਲ ਫੋਨ ਤੇ। ਅਸੀਂ ਆਖਿਆ ਵੀ ਅਸੀਂ ਸਵੇਰੇ ਆਉਂਦੇ ਪਏ ਆ। ਤੇ ਸਾਨੂੰ ਤਾਂ ਫੋਨ, ਮੈਂ ਤਾਂ ਕੰਮ ਤੇ ਜਾ ਰਿਹਾ ਸੀ, ਮੈਨੂੰ ਰਸਤੇ 'ਚ ਹੀ ਫੋਨ ਆ ਗਿਆ ਵੀ ਮੁੰਡਾ ਤੁਹਾਡਾ ਪੂਰਾ ਹੋ ਗਿਆ, ਮੈਂ ਵਾਪਸ ਆ ਗਿਆ। ਉਵੇਂ ਅਸੀਂ 10 ਵਾਲੀ ਟ੍ਰੇਨ ਤੇ ਚੜ੍ਹੇ ਆ। ਇੰਨਾ ਨਹੀਂ ਪਤਾ ਜਨਾਬ ਹੁਣ ਕਿੱਥੇ ਵਿਕਦਾ, ਕੌਣ ਵੇਚਦੇ ਨੇ। ਪੰਜਾਬ 'ਚ ਤਾਂ ਨਸ਼ਾ ਹਰ ਇੱਕ ਥਾਂ ਤੇ ਵਿਕੀ ਜਾਂਦਾ, ਕਿਸੇ ਦਾ ਨਾਂ ਆਪਾਂ ਕੀ ਲੈ ਸਕਦੇ? ਦੁਨੀਆ ਸਾਰਾ ਹੀ ਪਤਾ ਲੋਕਾਂ ਨੂੰ, ਸਾਰਾ ਨਸ਼ੇ ਵਿਕਦਾ ਪਿਆ ਪੰਜਾਬ 'ਚ। ਕੋਈ ਥਾਂ ਨਹੀਂ ਬਚੀ ਹੋਵੇਗੀ ਕਿ ਜਿੱਥੇ ਨਸ਼ਾ ਨਹੀਂ ਵਿਕਦਾ। ਹਰ ਥਾਂ ਥਾਂ ਤੇ ਨਸ਼ਾ ਹੈ। ਹੁਣ ਖਾਈ 'ਚ ਬੜੇ ਦੁਨੀਆ ਮਰੀ ਆ, ਇਸੇ ਕੰਮ ਤੇ ਮਰਦੀ ਪਈ ਆ, ਨਸ਼ਿਆਂ ਤੇ ਮਰਦੇ ਪਏ ਨੇ। ਕੋਈ ਟੀਕਾ ਲਾ ਲੈਂਦਾ ਮਰ ਜਾਂਦਾ, ਕੋਈ ਚਿੱਟਾ ਲਾਉਂਦਾ, ਕੋਈ ਗੋਲੀਆਂ ਖਾਧੀ ਜਾਂਦਾ, ਕੋਈ ਕੁਛ ਖਾਧੀ ਜਾਂਦਾ।
ਹਾਂ ਸਰ, ਡੈਥ ਹੋਈ ਹੈ ਨੌਜਵਾਨ ਦੀ, ਕੀ ਇਨਵੈਸਟੀਗੇਸ਼ਨ ਸਾਹਮਣੇ ਆਈ?
ਇਹ ਅਸੀਂ ਉੱਥੇ ਮੌਕੇ ਤੇ ਪਹੁੰਚੇ ਹਾਂ, ਪਰ ਕੋਈ ਵੀ ਬੋਲਣ ਨੂੰ ਤਿਆਰ ਨਹੀਂ।
ਜੀ।
ਕਿੱਥੋਂ ਇਹ ਜਾਂਦਾ ਸੀ, ਕਿੱਥੇ ਕੀ ਕਰਦਾ ਸੀ ਇਹ, ਜਾਂ ਕੌਣ ਇੱਥੇ ਵੇਚਦਾ, ਕੋਈ ਗੱਲ ਨਹੀਂ ਦੱਸ ਰਿਹਾ। ਤੇ ਬਾਕੀ ਅਸੀਂ ਹੁਣ ਇਨਵੈਸਟੀਗੇਸ਼ਨ ਕਰਦੇ ਹਾਂ, ਇਹਦੀ ਵੀ ਡੈਥ ਕਿਵੇਂ ਹੋਈ ਹੈ, ਉਹ ਹੁਣ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ।
ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।